ਹਾਂਜੀ, ਸਭ ਤੋਂ ਪਹਿਲਾਂ ਜਿੰਨੇ ਵੀ ਪੇਰੈਂਟਸ, ਸਟੂਡੈਂਟ ਇੱਥੇ ਪਹੁੰਚੇ ਆ, ਜੋ ਵੀ ਇੱਥੇ ਆਪਣਾ ਕੀਮਤੀ ਸਮੇਂ ਚੋਂ ਸਮਾਂ ਕੱਢ ਕੇ ਇੱਥੇ ਪਹੁੰਚੇ, ਉਹਨਾਂ ਦਾ ਸਭ ਤੋਂ ਆਉਣ ਤੇ ਨਿੱਘਾ ਸਵਾਗਤ ਹੈ ਜੀ। ਹਾਂ, ਹਾਂਜੀ ਦੋਸਤੋ, ਭੋਗਪੁਰ ਨੀਅਰ ਗਰਲਸ ਸਕੂਲ ਲੜੋਆ ਦੇ ਕੋਲ ਇੱਕ ਕ੍ਰਿਕਟ ਅਕੈਡਮੀ ਓਪਨ ਹੋ ਚੁੱਕੀ ਹੈ ਜੀ। ਤੁਸੀਂ ਵੀ ਇਸ ਅਕੈਡਮੀ ਦੇ ਵਿੱਚ ਰਜਿਸਟ੍ਰੇਸ਼ਨ ਕਰਾ ਕੇ ਆਪਣੀ ਗੇਮ ਨੂੰ ਇੰਪਰੂਵ ਕਰ ਸਕਦੇ ਆ। ਔਰ ਸਪੋਰਟਸ ਇੱਕ ਲਾਈਫ ਦਾ ਬਹੁਤ ਹੀ ਜ਼ਰੂਰੀ ਹਿੱਸਾ ਬਣ ਚੁੱਕਾ ਜੀ। ਦੇਖੋ, ਕਿਉਂਕਿ ਅੱਜ ਦੇ ਸਮੇਂ 'ਚ ਹਰ ਬੰਦਾ ਬਿਜੀ ਤੋਂ ਬਿਜੀ ਰਹਿ ਰਿਹਾ, ਥੋੜ੍ਹਾ ਜਿਹਾ ਸਮਾਂ ਸਾਨੂੰ ਸਾਰਿਆਂ ਨੂੰ ਸਪੋਰਟਸ ਵਾਸਤੇ ਕੱਢਣਾ ਚਾਹੀਦਾ। ਇਸ ਕਰਕੇ ਮੈਂ ਤੇ ਮੇਰਾ ਦੋਸਤ ਹਰਦੀਪ ਸਿੰਘ, ਅਸੀਂ ਮਿਲ ਕੇ ਅਕੈਡਮੀ ਓਪਨ ਕੀਤੀ। ਬਾਕੀ ਸਾਡੇ ਕੋਚਿਸ ਵੀ ਖੜ੍ਹੇ ਆ। ਤੇ ਸਾਡਾ ਉਪਰਾਲਾ ਇਹੀ ਹੈ ਕਿ ਵੱਧ ਤੋਂ ਵੱਧ ਯੂਥ ਨੂੰ ਸਪੋਰਟਸ ਵੱਲ ਲੈ ਕੇ ਆਈਏ। ਤੋ ਬਾਕੀ ਪੇਰੈਂਟਸ ਨੂੰ ਰਿਕੁਐਸਟ ਹੈ ਕਿ ਆਪਣੇ ਬੱਚਿਆਂ ਦਾ ਵੱਧ ਤੋਂ ਵੱਧ ਰਜਿਸਟ੍ਰੇਸ਼ਨ ਕਰਾਇਆ ਜਾਏ। Thank you. ਬਾਕੀ ਹਰਦੀਪ ਸਿੰਘ ਵੀਰੇ।
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਆਪਾਂ ਬਹੁਤ ਹੀ ਮਤਲਬ ਕਿ ਕੋਸ਼ਿਸ਼ ਕਰਕੇ, ਪਹਿਲਾਂ ਆਪਾਂ ਇੱਦਾਂ ਸੀ ਕਿ ਸਾਡੇ ਨਾ ਜਲੰਧਰ ਅਕੈਡਮੀ ਸੀਗੀ, ਨੇੜੇ ਦੇ ਬੱਚਿਆਂ ਨੂੰ ਇੱਥੋਂ ਅਕੈਡਮੀ ਨਹੀਂ ਮਿਲਦੀ, ਮਤਲਬ ਕਿ ਜਿੱਦਾਂ ਬੱਚਿਆਂ ਨੂੰ 30 ਕਿਲੋਮੀਟਰ ਦੂਰ ਜਾਣਾ ਪੈਂਦਾ ਸੀ। ਇਸ ਕਰਕੇ ਆਪਾਂ ਸੋਚਿਆ ਕਿ ਮੈਂ ਤੇ ਰਣਜੀਤ ਭਾਈ ਨੇ ਇੱਕ ਦਿਨ ਕਿ ਆਪਾਂ ਕਿਉਂ ਨਾ ਆਪਾਂ ਨੇੜੇ ਹੀ ਬੱਚਿਆਂ ਦੀ ਇੱਥੇ ਅਕੈਡਮੀ ਖੋਲ੍ਹ ਦਈਏ ਕਿ ਬੱਚਿਆਂ ਨੂੰ ਸਹੂਲਤ ਨੇੜੇ ਮਿਲ ਜੇ ਉੱਥੇ ਜਲੰਧਰ ਜਾਣ ਨਾਲੋਂ। ਇਸ ਕਰਕੇ ਫਿਰ ਆਪਾਂ ਸਲਾਹ ਕੀਤੀ, ਫਿਰ ਥੋੜ੍ਹਾ ਬੱਚਿਆਂ ਨੂੰ ਵੀ ਬੁਲਾਇਆ, ਬੱਚੇ ਕਹਿੰਦੇ ਹਾਂ ਖੋਲ੍ਹੋ, ਫਿਰ ਆਪਾਂ ਇੱਥੇ ਅਕੈਡਮੀ ਖੋਲ੍ਹੀ। ਬਾਕੀ ਸਾਰੇ ਬੱਚਿਆਂ ਦੇ ਮਾਤਾ ਪਿਤਾ ਨੂੰ ਮੇਰੀ ਇਹੀ ਬੇਨਤੀ ਆ ਕਿ ਆਪਣੇ ਬੱਚਿਆਂ ਨੂੰ ਇੱਥੇ ਐਡਮਿਸ਼ਨ ਕਰਾਓ ਅਤੇ ਨੇੜੇ ਦੀ ਅਕੈਡਮੀ ਤੋਂ ਸਹੂਲਤਾਂ ਪ੍ਰਾਪਤ ਕਰੋ। ਸਤਿ ਸ੍ਰੀ ਅਕਾਲ।
ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਹਿਲਾਂ ਤਾਂ ਆਪਾਂ ਬਹੁਤ ਗਰਵ ਮਹਿਸੂਸ ਕਰਦੇ ਹਾਂ ਕਿ ਸਾਡੇ ਭੋਗਪੁਰ ਦੇ ਵਿੱਚ ਇਹ ਬਹੁਤ ਵਧੀਆ ਉਪਰਾਲਾ ਆ ਔਰ ਇੱਥੇ ਬੱਚਿਆਂ ਨੂੰ ਜਿਹੜਾ ਕ੍ਰਿਕਟ ਦੀ ਅਕੈਡਮੀ ਖੁੱਲ੍ਹੀ ਹੈਗੀ ਆ, ਇਹਦੇ ਨਾਲ ਸਾਡੇ ਜਿਹੜੇ ਬੱਚੇ ਆ ਉਹ ਬਹੁਤ ਉੱਪਰ ਤੱਕਰ ਜਾ ਸਕਦੇ ਆ। ਸੋ ਮੈਂ ਉਮੀਦ ਕਰਦਾ ਕਿ ਸਾਰੇ, ਮੈਂ ਭੋਗਪੁਰ ਵਾਸੀਆਂ ਨੂੰ ਵੀ ਇੱਕ ਅਪੀਲ ਕਰਦਾ, ਆਲੇ ਦੁਆਲੇ ਪਿੰਡਾਂ ਵਾਲਿਆਂ ਨੂੰ ਵੀ, ਕਿ ਆਪਣੇ ਬੱਚਿਆਂ ਨੂੰ ਇਸ ਅਕੈਡਮੀ ਦੇ ਵਿੱਚ ਐਡਮਿਸ਼ਨ ਕਰਵਾਓ ਤਾਂ ਕਿ ਜੋ ਸਾਡੇ ਬੱਚਿਆਂ ਦਾ ਜਿਹੜਾ ਆ ਉਹ ਭਵਿੱਖ ਬਣ ਸਕੇ। Thank you very much.